ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਲਈ ਰਜਿਸਟਰਡ ਨਰਸ ਦਾ ਟੈਸਟ ਹੁਣ ਉਮੀਦਵਾਰ ਆਪਣੇ ਘਰ ਬੈਠੇ ਹੀ ਦੇ ਸਕਣਗੇ ਤੇ ਉਸ ਦੀ ਤਿਆਰੀ ਅੰਗਰੇਜ਼ੀ ਦੇ ਨਾਲ-ਨਾਲ ਹੁਣ ਪੰਜਾਬੀ ਜਾਂ ਹਿੰਦੀ ਵਿੱਚ ਵੀ ਕੀਤੀ ਜਾ ਸਕੇਗੀ। ਇਹ ਸਭ ਕੁਝ ਕੈਨੇਡਾ ਵਿੱਚ ਬੈਠ ਕੇ ਆਨਲਾਈਨ ਕਰਵਾ ਰਹੀ ਹੈ Faridkot ਦੀ ਨੂੰਹ ਅਵਨੀਤ ਕੌਰ ਉੱਪਲ। ਅਵਨੀਤ ਕੌਰ ਨੇ ਦੱਸਿਆ ਕਿ ਨਰਸਿੰਗ ਦੀ ਪੜ੍ਹਾਈ ਪੂਰੀ ਕਰਕੇ ਵਿਦੇਸ਼ ਵਿੱਚ RN ਯਾਨੀ ਰਜਿਸਟਰਡ ਨਰਸ ਦੀ ਪ੍ਰੀਖਿਆ ਪਾਸ ਕਰਨੀ ਹੁੰਦੀ ਹੈ, ਫਿਰ ਉਹ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਵਿੱਚ ਨਰਸਿੰਗ ਦੀ ਜੌਬ ਲਈ ਯੋਗ ਹੋ ਜਾਂਦਾ ਉਮੀਦਵਾਰ, ਜਿਹੜਾ ਵੀ ਇਹ ਟੈਸਟ ਪਾਸ ਕਰ ਲੈਂਦਾ। ਪਰ ਉੱਥੇ ਲੱਖਾਂ ਰੁਪਏ ਖਰਚ ਕਰਕੇ ਵੀ ਇਹ ਔਖਾ ਟੈਸਟ ਬਹੁਤ ਵਾਰ ਦੇਣਾ ਪੈਂਦਾ ਹੈ। ਇਸ ਨੂੰ ਦੇਖਦੇ ਹੋਏ ਉਹਨਾਂ ਇਹ ਫੈਸਲਾ ਲਿਆ ਕਿ ਪੰਜਾਬੀ ਉਮੀਦਵਾਰਾਂ ਨੂੰ ਅੰਗਰੇਜ਼ੀ ਦੇ ਨਾਲ-ਨਾਲ ਉਹਨਾਂ ਦੀ ਆਪਣੀ ਭਾਸ਼ਾ ਵਿੱਚ ਇਸ ਟੈਸਟ ਦੀ ਤਿਆਰੀ ਸਿਰਫ ਆਨਲਾਈਨ ਹੀ ਕਰਵਾਈ ਜਾਏ ਤੇ ਉਹ ਵੀ ਉਹਨਾਂ ਨੂੰ ਘਰ ਬੈਠੇ। ਉਮੀਦਵਾਰਾਂ ਨੂੰ ਟੈਸਟ ਪਾਸ ਕਰਨ ਦੇ ਯੋਗ ਬਣਾਉਣ ਦੇ ਨਾਲ-ਨਾਲ ਉਸ ਨੂੰ ਇਸ ਦੀ ਤਿਆਰੀ ਕਰਵਾਉਣ, ਇਸ ਦੇ ਲਾਇਸੈਂਸ ਲੈਣ ਤੱਕ ਦੀ ਸਾਰੀ ਕਾਰਵਾਈ ਉਹ ਖੁਦ ਕੈਨੇਡਾ ਬੈਠੇ ਹੀ ਕਰਦੇ ਹਨ। ਉਹਨਾਂ ਦੱਸਿਆ ਕਿ ਹੁਣ ਤੁਸੀਂ ਇਹ ਟੈਸਟ ਪੰਜਾਬ ਜਾਂ ਕਿਸੇ ਹੋਰ ਦੇਸ਼ ਵਿੱਚ ਬੈਠੇ ਬਿਠਾਏ ਤਿਆਰੀ ਕਰਕੇ ਪਾਸ ਕਰ ਸਕਦੇ ਹੋ। 5 ਮਹੀਨਿਆਂ ਦੇ ਇਸ ਕੋਰਸ ਦੀ ਲਾਈਵ ਤਿਆਰੀ ਕਰਵਾਈ ਜਾਂਦੀ ਹੈ ਤੇ ਨਾ ਸਮਝ ਆਉਣ ਦੀ ਸੂਰਤ ਵਿੱਚ ਪੁੱਛ ਵੀ ਸਕਦੇ ਹੋ ਤੇ ਇਸ ਤੋਂ ਇਲਾਵਾ ਤੁਹਾਨੂੰ ਬਾਅਦ ਦੇ ਵਿੱਚ ਕਿਤਾਬ ਵੀ ਕੋਈ ਖਰੀਦਣ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਸਾਰੇ ਹੀ ਨੋਟਸ ਆ ਜਿਹੜੇ ਉਹ ਡਿਜੀਟਲ ਦੇ ਰੂਪ ਵਿੱਚ ਤੁਹਾਨੂੰ ਦੇ ਦਿੱਤੇ ਜਾਂਦੇ ਆ ਤੇ ਸਾਰੇ ਲਾਈਵ ਦੀ ਵੀ ਰਿਕਾਰਡਿੰਗ ਤੁਹਾਨੂੰ ਇਕੱਠੀ ਦੇ ਦਿੱਤੀ ਜਾਂਦੀ ਹੈ ਤਾਂ ਕਿ ਤੁਸੀਂ ਇਸ ਰਿਕਾਰਡਿੰਗ ਨੂੰ ਦੇਖ ਕੇ ਬਾਅਦ ਦੇ ਵਿੱਚ ਘਰੇ ਵੀ ਇਸ ਦੀ ਤਿਆਰੀ ਕਰ ਸਕੋ। ਵੱਡੀ ਗੱਲ ਇਹ ਕਿ ਤੁਸੀਂ ਇਹ ਪ੍ਰੀਖਿਆ ਘਰੇ ਹੀ ਪਾਸ ਕਰਕੇ ਸਿੱਧੀ ਪੀਆਰ ਅਪਲਾਈ ਕਰਕੇ ਵਿਦੇਸ਼ ਵਿੱਚ ਜਾ ਸਕਦੇ ਹੋ। ਜੇ ਪ੍ਰੀਖਿਆ ਤੁਸੀਂ ਇਹ ਘਰੇ ਬੈਠੇ ਹੀ ਪਾਸ ਕਰ ਲੈਂਦੇ ਹੋ ਤੇ ਘਰੇ ਬੈਠੇ ਹੀ ਇਸ ਦੀ ਪੀਆਰ ਸਿੱਧੀ ਪਾ ਕੇ ਵਿਦੇਸ਼ ਦੇ ਵਿੱਚ ਕੰਮ ਲੈ ਸਕਦੇ ਹੋ। ਤੇ ਇਹ ਪ੍ਰੀਖਿਆ ਸਿਰਫ ਹੁਣ ਲੜਕੀਆਂ ਹੀ ਨਹੀਂ ਬਲਕਿ ਉਹ ਲੜਕੇ ਵੀ ਦੇ ਸਕਦੇ ਆ ਜਿਨ੍ਹਾਂ ਨੇ GNM ਜਾਂ ਫਿਰ BSc nursing ਕੀਤੀ ਹੋਈ ਆ। RN ਦੀ ਤਿਆਰੀ ਤੁਸੀਂ ਵੀ ਘਰੇ ਬੈਠ ਕੇ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਆ ਰਹੇ ਆ, ਕੈਨੇਡਾ ਵਾਲੇ ਮੋਬਾਈਲ ਨੰਬਰ ਤੇ ਆਸਟ੍ਰੇਲੀਆ ਵਾਲੇ ਉਹਨਾਂ ਦੇ ਮੋਬਾਈਲ ਨੰਬਰ ਆ ਰਹੇ ਆ। ਉਹਨਾਂ ਤੇ ਤੁਸੀਂ WhatsApp ਕਰਕੇ ਅਵਨੀਤ ਕੌਰ ਉੱਪਲ ਦੇ ਨਾਲ ਤੁਰੰਤ ਸੰਪਰਕ ਕਰ ਸਕਦੇ ਹੋ ਤੇ ਇਸ ਬਾਰੇ ਹੋਰ ਸਾਰੀ ਜਾਣਕਾਰੀ ਲੈ ਸਕਦੇ ਹੋ।
ਮੈਂ ਅਵਨੀਤ ਕੌਰ ਫਰੋਮ ਰੀਫਰੈਸ਼ ਨਰਸਿੰਗ। ਅਸੀਂ ਰੀਫਰੈਸ਼ ਨਰਸਿੰਗ ਤੇ LPN ਜਾਂ RN ਦੇ ਰਜਿਸਟ੍ਰੇਸ਼ਨ ਐਗਜ਼ਾਮ, ਜੋ ਕਿ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਦੇ ਵਿੱਚ ਵੈਲਿਡ ਹੈ, ਉਹਦੀ ਕੋਚਿੰਗ ਕਰਦੇ ਹਾਂ। ਤੁਹਾਨੂੰ ਸਾਡੀ ਕੋਚਿੰਗ ਦੇ ਵਿੱਚ 5 ਮਹੀਨੇ ਲਾਈਵ ਲੈਕਚਰਸ ਦਿੱਤੇ ਜਾਣਗੇ, ਜਿਹਦੇ ਵਿੱਚ ਇੱਕ ਇੱਕ ਐਨਕਲੈਕਸ ਦੇ ਟੌਪਿਕ ਨੂੰ ਪੂਰੀ ਡੀਟੇਲ ਤੇ ਆਸਾਨ ਭਾਸ਼ਾ ਦੇ ਵਿੱਚ ਡਿਸਕਸ ਕੀਤਾ ਜਾਊਗਾ। ਨਾਲ ਹੀ ਉਹਦੀ ਰਿਕਾਰਡਡ ਵਰਜ਼ਨ ਵੀ ਪ੍ਰੋਵਾਈਡ ਕੀਤੀ ਜਾਊਗੀ ਤਾਂ ਕਿ ਤੁਸੀਂ ਫ੍ਰੀ ਟਾਈਮ ਦੇ ਵਿੱਚ ਉਹਨੂੰ ਰਿਵਾਈਜ਼ ਕਰ ਸਕੋ। ਸਟੱਡੀ ਮਟੀਰੀਅਲ ਅਤੇ ਕੁਇਜ਼ ਬੈਂਕ ਵੀ ਅਸੀਂ ਤੁਹਾਨੂੰ ਆਪ ਪ੍ਰੋਵਾਈਡ ਕਰਾਂਗੇ ਤਾਂ ਕਿ ਤੁਹਾਨੂੰ ਕੁਝ ਵੀ ਬਾਹਰੋਂ ਖਰੀਦਣਾ ਨਾ ਪਵੇ।
ਇਹ ਸਾਰਾ ਕੁਝ ਅਸੀਂ ਤੁਹਾਨੂੰ ਬਹੁਤ ਹੀ ਜੈਨੂਅਨ ਪ੍ਰਾਈਸ ਦੇ ਵਿੱਚ ਆਫਰ ਕਰ ਰਹੇ ਹਾਂ। ਐਂਡ ਈਵਨ ਜੇ ਤੁਹਾਨੂੰ ਆਪਣੇ ਐਪਲੀਕੇਸ਼ਨ ਪ੍ਰੋਸੈਸ ਜਾਂ ਰਜਿਸਟ੍ਰੇਸ਼ਨ ਪ੍ਰੋਸੈਸ ਦੇ ਵਿੱਚ ਹੈਲਪ ਚਾਹੀਦੀ ਹੈ, ਤਾਂ ਤੁਹਾਨੂੰ ਅਸੀਂ ਬਿਲਕੁਲ A to Z ਉਹ ਹੈਲਪ ਪ੍ਰੋਵਾਈਡ ਕਰ ਸਕਦੇ ਹਾਂ। ਅਸੀਂ ਤੁਹਾਨੂੰ ਐਲੀਜੀਬਿਲਿਟੀ ਲੈਣ ਵਿੱਚ ਹੈਲਪ ਕਰ ਸਕਦੇ ਹਾਂ, ਈਵਨ ਤੁਹਾਡੇ ਲਾਇਸੈਂਸਿੰਗ ਦੇ ਬਾਕੀ ਪ੍ਰੋਸੈਸ ਨੂੰ ਤੁਹਾਡੇ ਲਈ ਕਰ ਸਕਦੇ ਹਾਂ। ਜੇ ਤੁਸੀਂ ਸਾਡੇ ਲਈ ਤੋਂ ਹੋਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਸਾਡੇ ਕੈਨੇਡਾ ਦੇ ਨੰਬਰ ਤੇ, ਜੋ ਹੈ 2049157801, WhatsApp only, ਜਾਂ ਫਿਰ ਸਾਡੇ ਆਸਟ੍ਰੇਲੀਆ ਦੇ ਨੰਬਰ ਤੇ, ਜਿੱਥੇ ਤੁਸੀਂ ਸਾਨੂੰ ਫੋਨ ਵੀ ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ।